ਕੋਈ ਕਿਸੇ ਦੇ ਕੋਈ ਭੁਲੇਖਾ ਨਾ ਰਹਿ ਜੇ, ਕੋਈ ਆਉਂਦਾ ਤਾਂ ਉਹਦੇ ਤੇ ਸੋਚ ਸਮਝ ਕੇ ਆਵੇ, ਪਰ ਲੇਕਿਨ ਜੇ ਉਹ ਫੜਿਆ ਗਿਆ ਨਸ਼ਾ ਕਰਦਾ ਜਾਂ ਵੇਚਦਾ ਤੇ ਕਾਰਵਾਈ ਹੋਏਗੀ।
ਇਹ ਤਸਵੀਰਾਂ ਪੰਜਾਬ ਦੇ mandigobindgarh ਦੀਆਂ ਨੇ, ਜਿੱਥੇ ਕਿ railwaystation mandigobindgarh ਵਿਖੇ searchoperation ਚਲਾਇਆ ਗਿਆ। ਨਸ਼ਾ ਤਸਕਰਾਂ ਨੂੰ ਠੱਲ ਪਾਉਣ ਅਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਪੁਲਿਸ ਦੇ ਵੱਲੋਂ ਲਈ ਗਈ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ ਹਰ ਆਉਣ ਜਾਣ ਵਾਲੇ ਰਾਹਗੀਰ ਅਤੇ ਮੁਸਾਫਿਰ ਦਾ ਸਮਾਨ ਚੈੱਕ ਕੀਤਾ ਜਾ ਰਿਹਾ ਹੈ। ਕੱਲੀ ਕੱਲੀ ਚੀਜ਼ ਫਰੋਲੀ ਜਾ ਰਹੀ ਹੈ ਤਾਂ ਜੋ ਕੋਈ ਵੀ ਜੋ ਸ਼ੱਕੀ ਵਿਅਕਤੀ ਹੋਵੇ ਉਸ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਉੱਥੇ ਹੀ ਡੀਐਸਪੀ ਗੁਰਦੀਪ ਸਿੰਘ ਨੇ ਵੀ ਸਖਤ ਲਹਿਜ਼ੇ ਦੇ ਵਿੱਚ ਨਸ਼ਾ ਕਰਨ ਵਾਲੇ ਅਤੇ ਵੇਚਣ ਵਾਲਿਆਂ ਨੂੰ ਚੇਤਾਵਨੀ ਦਿੱਤੀ ਹੈ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਚੱਲ ਰਿਹਾ ਸਾਰੇ ਪੰਜਾਬ ਦੇ ਵਿੱਚ, ਸਾਡੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਚੱਲ ਰਿਹਾ ਹੈਗਾ। ਕਾਫੀ ਅਸੀਂ ਕਾਰਵਾਈਆਂ ਕੀਤੀਆਂ ਨੇ। ਉਹਦੀ ਲੜੀ ਦੇ ਵਿੱਚ ਨਾ ਅੱਜ ਐਸਪੀ ਹੈੱਡਕੁਆਟਰ ਸਾਹਿਬ ਫਤਿਹਗੜ੍ਹ ਜੀ ਦੀ ਸੁਪਰਵਿਜ਼ਨ ਅਧੀਨ ਅੱਜ railwaystation ਨੇ ਜਿਹੜੇ ਫਤਿਹਗੜ੍ਹ ਸਾਹਿਬ ਦੇ, ਉਹਦੇ ਵਿੱਚ ਅਸੀਂ ਗੋਬਿੰਦਗੜ੍ਹ search and cordon operation ਕਰ ਰਹੇ ਹਾਂ। ਜਿਹੜੇ ਵੀ ਕੋਈ ਟ੍ਰੇਨਾਂ ਤੋਂ ਆਉਂਦੇ ਨੇ ਕਿ ਕੋਈ ਸ਼ੱਕੀ ਬੰਦੇ ਨੇ ਕਿ ਜਾਂ ਜਾਣ ਵਾਲੇ ਆ, ਉਹਨਾਂ ਨੂੰ ਚੈੱਕ ਕੀਤਾ, ਰਾਉਂਡ ਅਪ ਕੀਤਾ ਹੈਗਾ ਤੇ ਉਹਦੇ ਲਈ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ। ਅਸੀਂ ਕਾਫੀ ਬੰਦੇ ਰਾਉਂਡ ਅਪ ਕੀਤੇ ਨੇਗੇ, ਉਹਦੇ ਸ਼ਾਮ ਤੱਕ ਵੈਰੀਫਾਈ ਕਰਕੇ ਐਫ ਆਈ ਆਰ ਰਜਿਸਟਰਡ ਕਰਾਂਗੇ ਤੇ ਇਹ ਸਾਡਾ ਤੁਹਾਨੂੰ ਪਤਾ ਕੰਟੀਨਿਊ ਕਾਰਵਾਈ ਚੱਲ ਰਹੀ ਹੈਗੀ। ਤੇ ਮੇਰੀ ਤੁਹਾਡੇ ਰਾਹੀਂ ਬੇਨਤੀ ਹੈ ਕਿ ਜਿਹੜਾ ਸਾਡੇ ਗੋਬਿੰਦਗੜ੍ਹ ਦੇ ਵਿੱਚ ਅਸੀਂ ਬੜੀ ਸਖਤ ਕਾਰਵਾਈ ਕੀਤੀ ਹੈ, ਡੈਮੋਲੇਸ਼ਨ ਕੀਤੀ ਹੈਗੀ, ਕੈਮਰੇ ਅਸੀਂ ਲਾਏ ਨੇ ਕਿ ਜਿੱਥੇ ਨਸ਼ੇ ਦੀ ਸਾਨੂੰ ਸ਼ਿਕਾਇਤਾਂ ਹੈਗੀਆਂ ਸੀਗੀਆਂ ਤੇ ਅਸੀਂ ਆਪਣੇ ਵੱਲੋਂ ਇਹਨੂੰ ਪੂਰਨ ਠੱਲ ਪਾ ਦਿੱਤੀ ਹੈਗੀ। ਫਿਰ ਵੀ ਜੇ ਕੋਈ ਕਿਸੇ ਦੇ ਕੋਈ ਭੁਲੇਖਾ ਨਾ ਰਹਿ ਜੇ, ਕੋਈ ਆਉਂਦਾ ਤਾਂ ਉਹਦੇ ਤੇ ਸੋਚ ਸਮਝ ਕੇ ਆਵੇ ਤੇ ਅਸੀਂ ਉਹਨੂੰ ਬਖਸ਼ਣਾ ਨਹੀਂ ਹੈਗਾ। ਤੇ ਮੇਰੀ ਬੇਨਤੀ ਹੈਗੀ, ਜੇ ਕੋਈ ਸਾਡੇ ਕੋਲੇ, ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ, ਜੇ ਕੋਈ ਨਸ਼ਾ ਕਰਦਾ ਹੈਗਾ ਤੇ ਉਹਦੇ ਅਸੀਂ ਇਲਾਜ ਕਰਾਉਣ ਵਾਸਤੇ ਵੀ ਜਦੋਂ ਮਰਜ਼ੀ ਆਵੇ, ਆਪਣੇ ਸਰਪੰਚ ਸਾਹਿਬ ਐਮਸੀ ਰਾਹੀਂ ਆਵੇ, ਅਸੀਂ ਉਹਦਾ ਇਲਾਜ ਕਰਵਾਵਾਂਗੇ, ਸਰਕਾਰੀ ਹਸਪੀਟਲ ਕਰਾਵਾਂਗੇ। ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈਗੀ ਸਾਨੂੰ ਦੱਸੇ, ਪਰ ਲੇਕਿਨ ਜੇ ਉਹ ਫੜਿਆ ਗਿਆ ਨਸ਼ਾ ਕਰਦਾ ਜਾਂ ਵੇਚਦਾ ਤੇ ਕਾਰਵਾਈ ਹੋਏਗੀ, ਸਖਤੀ ਨਾਲ ਕਾਰਵਾਈ ਹੋਏਗੀ। ਧੰਨਵਾਦ।
ਜਾਣਕਾਰੀ ਲਈ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ ਹੈ ਤੇ ਇਸ ਦੇ ਤਹਿਤ ਹੀ ਆਪਰੇਸ਼ਨ caso ਚਲਾਇਆ ਜਾ ਰਿਹਾ ਹੈ ਤੇ ਨਾਲ ਹੀ ਨਾਲ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲੈ ਕੇ ਕਈ ਵਿਅਕਤੀਆਂ ਨੂੰ ਰਾਉਂਡ ਅਪ ਵੀ ਕੀਤਾ ਗਿਆ। jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।